ਅੱਜ ਰਾਜਪੁਰਾ ਦੇ ਸਫਾਈ ਮਜ਼ਦੂਰ ਯੂਨੀਅਨ ਦੇ ਪ੍ਰਧਾਨ ਅਸ਼ੋਕ ਕੁਮਾਰ ਬਿੱਟੂ ਦੀ ਅਗਵਾਈ ਦੇ ਵਿੱਚ ਡਾਕਟਰ ਬੀ ਆਰ ਅੰਬੇਦਕਰ ਜੀ ਦੇ ਇੱਕ ਸੌ ਤੇਤੀਵੇਂ ਜਨਮ ਦਿਹਾੜੇ ਨੂੰ ਸਮਰਪਿਤ ਇੱਕ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਰੈਲੀ ਦਾ ਆਯੋਜਨ ਕਰਦਿਆਂ ਜੋ ਕਿ ਗਾਂਧੀ ਕਲੋਨੀ ਪੁਰਾਣਾ ਰਾਜਪੁਰਾ ਤੋਂ ਚੱਲ ਕੇ ਡਾਕਟਰ ਭੀਮ ਰਾਓ ਅੰਬੇਦਕਰ ਚੌਂਕ ਤੇ ਪਹੁੰਚੀ ਅਤੇ ਇਸ ਸੰਬੰਧੀ ਲੋਕਾਂ ਨੂੰ ਜਾਗਰੂਕ ਵੀ ਕੀਤਾ ਗਿਆ। ਇਸ ਪ੍ਰੋਗਰਾਮ ਦੇ ਵਿੱਚ ਵੱਖ-ਵੱਖ ਸਮਾਜਿਕ ਜਥੇਬੰਦੀਆਂ ਦੇ ਵੱਲੋਂ ਬਾਬਾ ਸਾਹਿਬ ਅੰਬੇਦਕਰ ਜੀ ਨੂੰ ਨਮਨ ਕੀਤਾ ਗਿਆ ਤੇ ਉਹਨਾਂ ਦੇ ਵਿਚਾਰਾਂ ਦਾ ਪ੍ਰਚਾਰ ਕੀਤਾ ਗਿਆ। ਇਸ ਮੌਕੇ ਤੇ ਹੋਰ ਕੀ ਕੁਝ ਕਹਿਣਾ ਸੀ ਸਫਾਈ ਮਜ਼ਦੂਰ ਯੂਨੀਅਨ ਦੇ ਪ੍ਰਧਾਨ ਅਸ਼ੋਕ ਕੁਮਾਰ ਬਿੱਟੂ ਤੇ ਹੋਰਨਾਂ ਮੈਂਬਰਾਂ ਦਾ, ਸੋ ਸੁਣ ਲੈਂਦੇ ਹਾਂ ਉਹਨਾਂ ਦੀ ਜ਼ੁਬਾਨੀ।
ਮੇਰਾ ਨਾਮ ਪ੍ਰਧਾਨ ਅਸ਼ੋਕ ਕੁਮਾਰ ਬਿੱਟੂ, ਸਫਾਈ ਮਜ਼ਦੂਰ ਯੂਨੀਅਨ, ਨਗਰ ਕੌਂਸਲ ਰਾਜਪੁਰਾ।
ਹਾਂਜੀ, ਕੀ ਕਹਿਣਾ ਚਾਹੋਗੇ ਅੱਜ ਦੇ ਜਿਹੜੇ ਤਿਉਹਾਰ ਬਾਰੇ?
ਅੱਜ ਜਿਹੜੀ ਚੌਦਾਂ ਅਪ੍ਰੈਲ ਹੈ, ਇਹ ਬਹੁਤ ਖੁਸ਼ੀ ਵਾਲੀ ਚੌਦਾਂ ਅਪ੍ਰੈਲ ਹੈ ਕਿ ਜਿਹੜੇ ਸਾਡੇ ਰਹਿਬਰ ਬੀ ਆਰ ਡਾਕਟਰ ਅੰਬੇਡਕਰ ਸਾਹਿਬ, ਜਿਨ੍ਹਾਂ ਦਾ ਅੱਜ ਜਨਮ ਦਿਹਾੜਾ ਹੈ। ਮੈਂ ਸਭ ਤੋਂ ਪਹਿਲਾਂ ਸਾਰਿਆਂ ਨੂੰ, ਜਥੇਬੰਦੀਆਂ ਨੂੰ ਲੱਖ ਲੱਖ ਵਧਾਈ ਦੇਣਾ ਚਾਹੁੰਦਾ, ਉਹ ਚਾਹੇ ਕੋਈ ਵੀ ਜਥੇਬੰਦੀ ਹੈ, ਚਾਹੇ ਕੋਈ ਵੀ ਯੂਨੀਅਨ ਹੈ, ਜਿਨ੍ਹਾਂ ਨੇ ਬਾਬਾ ਸਾਹਿਬ ਦਾ ਅੱਜ ਜਨਮ ਦਿਹਾੜਾ ਮਨਾਇਆ। ਸਾਡੀ ਜਿਹੜੀ ਸਫਾਈ ਮਜ਼ਦੂਰੀ ਯੂਨੀਅਨ ਨੇ ਪੁਰਾਣੇ ਰਾਜਪੁਰੇ ਤੋਂ ਚੱਲ ਕੇ ਗਾਂਧੀ ਕਲੋਨੀ ਤੋਂ ਪੂਰੇ ਸ਼ਹਿਰ ਦਾ ਜਿਹੜਾ ਬਾਬਾ ਸਾਹਿਬ ਜੀ ਦਾ ਜਨਮ ਦਿਨ ਮਨਾਇਆ, ਤੇ ਮੈਂ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ ਅਤੇ ਦੇਸ਼ ਵਾਸੀਆਂ ਨੂੰ, ਜਿਹੜੇ ਵਿਦੇਸ਼ ਦੇ ਵਿੱਚ ਭੈਣ ਭਰਾ ਮੇਰੇ ਗਏ ਗਏ ਵੇ ਹੈ, ਮੈਂ ਉਹਨਾਂ ਨੂੰ ਬਾਬਾ ਸਾਹਿਬ ਜੀ ਦੇ ਜਨਮ ਦਿਹਾੜੇ ਤੇ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ। ਅੱਜ ਦੇ ਦਿਨ ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਜਿਹੜਾ ਬਾਬਾ ਸਾਹਿਬ ਜੀ ਹੈ, ਜਿਹੜੇ ਅੱਜ ਅਸੀਂ ਇਹ ਚਿੱਟੇ ਕੱਪੜੇ ਤਨ ਦੇ ਉੱਪਰ ਪਾਏ ਹੋਏ ਹੈ, ਜਾਂ ਜਿਹੜੀਆਂ ਅੱਜ ਗੱਡੀਆਂ ਕਾਰਾਂ 'ਚ ਅਸੀਂ ਘੁੰਮ ਰਹੇ ਹਾਂ, ਜਾਂ ਜਿਹੜੀ ਅਸੀਂ ਜਿਹੜੀ ਵੋਟਾਂ ਪਾਉਂਦੇ ਹਾਂ, ਇਹ ਬਾਬਾ ਸਾਹਿਬ ਦੀ ਦੇਣ ਹੈ, ਨਾ ਕਿ ਕਿਸੇ ਹੋਰ ਦੀ ਦੇਣ ਹੈ। ਕੁਝ ਲੋਕ, ਮੈਂ ਕੋਈ ਰਾਜਨੀਤੀ ਵਾਲੀ ਗੱਲ ਨਹੀਂ ਕਰ ਰਿਹਾ, ਕੁਝ ਲੋਕ ਸਾਡੇ ਸੰਵਿਧਾਨ ਨੂੰ ਖਤਮ ਕਰਨਾ ਚਾਹੁੰਦੇ ਹੈ, ਪਰ ਜਿਹੜੇ ਸੰਵਿਧਾਨ ਨੂੰ ਖਤਮ ਕਰਨਾ ਚਾਹੁੰਦੇ ਹੈ, ਉਹ ਇਹ ਸੋਚ ਲੈਣ ਵੀ ਐਵੇਂ ਸੰਵਿਧਾਨ ਕਦੀ ਖਤਮ ਨਹੀਂ ਹੋ ਸਕਦਾ, ਜਦ ਤੱਕ ਜਿਨ੍ਹਾਂ ਨੇ ਬਾਬਾ ਸਾਹਿਬ ਜੀ ਨੇ ਸਾਡੇ ਵਰਗੇ ਸਾਡੇ ਜਿਹੜੇ ਛੋਟੇ ਛੋਟੇ ਬੱਚੇ ਹੈ, ਜਿਨ੍ਹਾਂ ਨੂੰ ਉਹ ਦਿੱਤੀ ਹੈ, ਬਲ ਦਿਆ, ਇਹ ਸੰਵਿਧਾਨ ਕਦੀ ਵੀ ਖਤਮ ਨਹੀਂ ਹੋ ਸਕਦਾ।
ਪਹਿਲਾਂ ਤਾਂ ਜੀ ਮੈਂ News89 ਦਾ ਦਿਲੋਂ ਧੰਨਵਾਦ ਕਰਨਾ ਚਾਹੁੰਦਾ ਹਾਂ ਕਿ ਉਹਨਾਂ ਨੇ ਆਪਣਾ ਕੀਮਤੀ ਸਮਾਂ ਕੱਢਿਆ ਤੇ ਅੱਜ ਇੱਥੇ ਪਹੁੰਚੇ ਹੈ। ਤੇ ਦੂਜੀ ਗੱਲ ਇਹ ਹੈ ਕਿ ਸਾਰੇ ਇੰਡੀਆ ਦੇ ਜਿੰਨੇ ਵੀ ਲੋਕ ਹੈਗੇ, ਸਭ ਨੂੰ ਇੱਕ ਮਿੱਥ ਪਤਾ ਹੈ ਕਿ ਸਾਨੂੰ ਜਿਹੜੀ ਆਜ਼ਾਦੀ ਹੈ ਉਹ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਮਿਲੀ ਸੀ, ਪਰ ਮੇਰੇ ਅਨੁਸਾਰ ਕਿ ਸਾਨੂੰ ਜਿਹੜੀ ਆਜ਼ਾਦੀ ਹੈ ਉਹ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਨਹੀਂ, ਚੌਦਾਂ ਅਪ੍ਰੈਲ ਅਠਾਰਾਂ ਸੌ ਇਕਾਨਵੇਂ ਨੂੰ ਮਿਲ ਗਈ ਸੀ। ਕਿਉਂਕਿ ਅਗਰ ਇਸ ਧਰਤੀ ਤੇ ਬਾਬਾ ਸਾਹਿਬ ਦਾ ਜਨਮ ਨਾ ਹੁੰਦਾ ਤੇ ਸਾਨੂੰ ਸੰਵਿਧਾਨ ਦਾ, ਸਾਨੂੰ ਜੀਣ ਦਾ ਅਧਿਕਾਰ, ਸਾਨੂੰ ਖਾਣ ਪੀਣ ਦਾ ਅਧਿਕਾਰ, ਕੱਪੜੇ ਲੀੜੇ ਪਾਣੇ ਦਾ ਅਧਿਕਾਰ ਕਿਸੇ ਨੇ ਨਹੀਂ ਦੇਣਾ ਸੀ। ਜਿਹੜੀ ਹੋਰ ਜਨਤਾ ਨੂੰ ਆਜ਼ਾਦੀ ਮਿਲੀ ਹੈ, ਉਹ ਅੰਗਰੇਜ਼ਾਂ ਤੋਂ ਆਜ਼ਾਦੀ ਮਿਲੀ ਹੈ। ਸਾਡੀ ਆਜ਼ਾਦੀ ਦਾ ਮੁੱਖ ਜਿਹੜਾ ਨੇਤਾ ਸੀ ਉਹ ਡਾਕਟਰ ਭੀਮ ਰਾਓ ਅੰਬੇਡਕਰ ਸੀ। ਤੇ ਅੱਜ ਤੱਕ ਪਿੱਛੇ ਜੀ ਇੱਕ ਬਾਹਰਲੇ ਦੇਸ਼ਾਂ ਦੇ ਵਿੱਚ ਕਿਸੇ ਨੇ ਰਿਸਰਚ ਕੀਤੀ ਸੀ ਕਿ ਤਿੰਨ ਸੌ ਸਾਲ ਹੋ ਗਏ ਨੇ, ਅੱਜ ਤੱਕ ਕੋਈ ਵੀ ਐਸਾ ਬੰਦਾ ਨਹੀਂ ਆਇਆ ਇਸ ਧਰਤੀ ਤੇ ਜਿਹੜਾ ਬਾਬਾ ਸਾਹਿਬ ਜੀ ਦਾ ਰਿਕਾਰਡ ਤੋੜ ਚੁੱਕਿਆ ਹੈਗਾ, ਕਿਉਂਕਿ ਇੱਕ ਉਹੀ ਸੀ ਜਿਨ੍ਹਾਂ ਨੇ ਇੱਕ ਛੋਟੀ ਜਿਹੀ ਉਮਰ ਦੇ ਵਿੱਚ ਇੰਨਾ ਸੰਘਰਸ਼ ਕਰਦੇ ਹੋਏ ਬੱਤੀ ਡਿਗਰੀਆਂ ਹਾਸਿਲ ਕੀਤੀ ਹੈਗੀ ਹੈ। ਤੇ ਮੈਂ ਜਿੰਨੇ ਵੀ ਇਹ ਵੀਡੀਓ ਮੇਰੇ ਵੀਰ ਭਰਾ ਦੇਖਣਗੇ, ਸਭ ਨੂੰ ਇੱਕ ਗੁਜ਼ਾਰਿਸ਼ ਕਰਦਾ ਕਿ ਅਸੀਂ ਸਾਰੇ ਇੱਕ ਨਾਰਾ ਦਿੰਦੇ ਹਾਂ ਕਿ ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦੇਵਾਂਗੇ ਠੋਕ ਕੇ, ਕਿ ਇਕੱਲਾ ਇੱਕ ਨਾਰਾ ਨਾ ਬਣ ਕੇ ਰਹਿ ਜੇ ਜੀ। ਠੀਕ ਹੈ ਜੀ, ਇਸ ਨਾਰੇ ਤੇ ਅਸੀਂ ਅਮਲ ਵੀ ਕਰਨਾ ਹੈ, ਕਿਉਂਕਿ ਸਾਡਾ ਜਿਹੜਾ ਸਮਾਜ ਹੈ ਉਹ ਹਲੇ ਵੀ ਸਿੱਖਿਆ ਦੇ ਪਾਸਿਓਂ ਬਹੁਤ ਜ਼ਿਆਦਾ ਪਿਛੜਿਆ ਹੋਇਆ ਹੈ ਤੇ ਸਾਨੂੰ ਸਿੱਖਿਆ ਦੇ ਵੱਲੋਂ ਵੀ ਧਿਆਨ ਦੇਣਾ ਚਾਹੀਦਾ। ਦੂਜਾ ਸਾਡਾ ਜਿਹੜਾ ਸਮਾਜ ਹੈਗਾ ਨਸ਼ੇ ਵੱਲ ਬਹੁਤ ਜ਼ਿਆਦਾ ਵੱਧਦਾ ਜਾ ਰਿਹਾ। ਜਿੰਨੀ ਵੀ ਜਥੇਬੰਦੀਆਂ ਤੇ ਜਿੰਨੇ ਵੀ ਸੰਗਠਨ ਬਣੇ ਹੋਏ, ਮੈਂ ਸਾਰਿਆਂ ਤੋਂ ਅੱਗੇ ਹੱਥ ਜੋੜ ਕੇ ਇਹੀ ਬੇਨਤੀ ਕਰਾਂਗਾ ਕਿ ਜਿੰਨਾ ਜ਼ਿਆਦਾ ਹੋ ਸਕੇ ਆਪਣੀ ਕੌਮ ਨੂੰ ਇੱਕ ਤਾਂ ਸਿੱਖਿਆ ਦੇ ਵਾਸਤੇ ਜਾਗਰੂਕ ਕਰੋ ਤੇ ਦੂਜਾ ਨਸ਼ੇ ਤੋਂ ਦੂਰ ਰਹਿਣ ਦੀ ਗੁਜ਼ਾਰਿਸ਼ ਕਰੋ।
ਮੇਰਾ ਨਾਮ ਜਤਿੰਦਰ ਸ਼ਰਮਾ ਜੀ, ਟੀਮ ਹਿਊਮਨ ਸਰਵਿਸ ਪੰਜਾਬ ਦਾ ਪ੍ਰਧਾਨ ਆ। ਤੇ ਜਦ ਕਿ ਅੱਜ ਸਭ ਤੋਂ ਪਹਿਲਾਂ ਮੈਂ ਮੁਬਾਰਕਬਾਦ ਦੇਣਾ ਚਾਹਾਂਗਾ ਜੋ ਬਾਬਾ ਸਾਹਿਬ ਦਾ ਜਨਮ ਦਿਨ ਆ, ਉਹਨੇ ਲੱਖ ਲੱਖ ਦੁਆ ਵਧਾਈਆਂ ਦੇਣਾ ਸਾਰੇ ਭਾਰਤ ਵਾਸੀਆਂ ਨੂੰ ਤੇ ਦੇ- ਅ, ਬਾਹਰ ਵਸਦੇ ਲੋਕਾਂ ਨੂੰ, ਜੋ ਅੱਜ ਅਸ਼ੋਕ ਕੁਮਾਰ ਬਿੱਟੂ ਜੀ, ਸ਼ਿਵ ਕੁਮਾਰ ਮੋਨੀ ਚੇਅਰਮੈਨ ਸਾਹਿਬ ਨੇ ਤੇ ਪ੍ਰਿੰਸ ਜੀ ਨੇ ਚੰਡੀਗੜ੍ਹ, ਜੋ ਇਹਨਾਂ ਨੇ ਅੱਜ ਉਪਰਾਲਾ ਕੀਤਾ ਲੋਕਾਂ ਨੂੰ ਜਾਗਰੂਕ ਕਰਨ ਦਾ ਤੇ ਇੱਕ ਸੰਦੇਸ਼ ਦਿੱਤਾ ਵੀ ਬਾਬਾ ਸਾਹਿਬ ਨਾਲ ਜੁੜੋ, ਜੋ ਉਹਨਾਂ ਨੇ ਸੰਦੇਸ਼ ਹੈ, ਜੋ- ਪੜ੍ਹੋ ਲਿਖੋ ਜੁੜੋ ਸੰਘਰਸ਼ ਕਰੋ, ਉਹ ਵਾਕਈ ਕਹਿਣਾ ਸ਼ਲਾਘਾਯੋਗ ਕਦਮ ਹੈ। ਇਹਨਾਂ ਨੇ ਪੂਰੇ ਰਾਜਪੁਰੇ ਵਿੱਚ ਅੱਜ ਜੋ ਕੀਤਾ, ਘੁ- ਜਾਗਰੂਕ ਰੈਲੀ ਕੱਢੀ ਹੈ, ਬਹੁਤ ਅੱਛੀ ਹੈ। ਤੇ ਬਾਬਾ ਸਾਹਿਬ ਦੇ ਜਨਮ ਦਿਨ ਦੀਆਂ ਲੱਡੂ ਵੰਡ ਕੇ ਜੋ ਇਹਨਾਂ ਨੇ ਬਹੁਤ ਵਧੀਆ ਖੁਸ਼ੀ ਮਨਾਈ ਹੈ। ਮੈਂ ਕਹਿੰਦਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਜੋ ਸੰਦੇਸ਼ ਮਿਲਿਆ, ਪੜ੍ਹੋ ਲਿਖੋ ਜੁੜੋ ਸ- ਸੰਘਰਸ਼ ਕਰੋ। ਤੇ ਮੈਂ ਇਸ ਕਰਕੇ ਕਹਿਣਾ ਚਾਹਾਂਗਾ ਇਹ ਐਵੇਂ ਸਾਰਿਆਂ ਨੂੰ ਬਾਬਾ ਸਾਹਿਬ ਦੀ ਸੋਚ ਤੇ ਚੱਲਣਾ ਚਾਹੀਦਾ ਚੱਲਣਾ ਚਾਹੀਦਾ ਤੇ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਉਣਾ ਲਿਖਾਉਣਾ ਚਾਹੀਦਾ ਜੀ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।